ਆਹ ਨਾ ਯਾਰ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ ਜ਼ਰੂਰ ਜਿਹੜੇ ਕੰਮ ਕਰਦੇ ਆ। ਆਹ ਤੁਸੀਂ ਵੇਖ ਸਕਦੇ ਆਪਣੇ ਪਿੰਡ ਦਾ ਗਰਾਊਂਡ ਆ, ਇੱਧਰ ਨਾਲ ਸਕੂਲ ਆ। ਗਰਾਊਂਡ ਦੇ ਵਿੱਚ ਉਹਨਾਂ ਨੇ ਚਲੋ ਘਾਹ ਲਵਾ ਕੇ ਦਿੱਤਾ। ਤੇ ਇੱਧਰ ਗਰਾਊਂਡ ਦੇ ਵਿੱਚ ਨਾ ਯਾਰ ਵੀ ਗਲਤ ਅਨਸਰ ਆ ਕੇ ਤੇ ਗਲਤ ਚੀਜ਼ਾਂ ਮੰਨ ਕੇ ਚੱਲੋ ਵੀ ਕਰਦੇ ਆ। ਆਹ ਤੁਸੀਂ ਵੇਖ ਹੀ ਸਕਦੇ ਆ। ਆਹ ਬੀਅਰ ਬੂਰ ਪਈ ਆ ਇੱਧਰ, ਆਹ ਉਵੇਂ ਗਲਾਸ ਖਿਲਰੇ ਪਏ ਆ, ਇੱਥੇ ਪਤਾ ਨਹੀਂ ਕਾਹਦਾ ਪੇਪਰ ਪਿਆ। ਇੱਧਰ ਆ ਬੀਅਰ ਦੀਆਂ ਬੋਤਲਾਂ ਪਈਆਂ, ਕੂਲਿਪਾਂ ਪਈਆਂ, ਸਿਗਰਟਾਂ ਪਈਆਂ। ਯਾਰ ਮੈਨੂੰ ਤਾਂ ਉਹਨਾਂ ਮਤਲਬ ਲੋਕਾਂ ਤੇ ਆਉਂਦੀ ਜਿਹੜੇ ਇੱਥੇ ਆ ਕੇ ਇਹ ਕੰਮ ਕਰਦੇ ਆ ਯਾਰ। ਕਿਤੇ ਤੁਸੀਂ ਇਹ ਸਕੂਲ 'ਚ ਪੜ੍ਹੇ ਵੀ ਹੋਵੋਗੇ, ਇਸ ਗਰਾਊਂਡ 'ਚ ਹੋ ਸਕਦਾ ਤੁਸੀਂ ਇੱਕ ਦੋ ਕਿਤੇ ਗੇੜੇ ਵੀ ਲਾਏ ਹੋਣ ਭੱਜ ਕੇ, ਤੇ ਯਾਰ ਉੱਥੇ ਆ ਕੇ ਇਹ ਕੁਛ ਕਰਨਾ ਕਿੱਡੀ ਗਲਤ ਗੱਲ ਆ, ਹਨਾ। ਆਹ ਤੁਸੀਂ ਵੇਖ ਲਓ, ਉਵੇਂ ਪਈਆਂ, ਆਪਾਂ ਚੱਕੀਆਂ ਨਹੀਂ ਗੀਆਂ, ਤੇ ਕਿੱਡੀ ਗਲਤ ਗੱਲ ਆ। ਚਲੋ ਯਾਰ, ਪਹਿਲੀ ਗੱਲ ਤਾਂ ਤੁਸੀਂ ਪਬਲਿਕ ਪਲੇਸ ਤੇ ਆ ਕੇ ਐਂ ਚੀਜ਼ਾਂ ਨਹੀਂ ਕਰ ਸਕਦੇ, ਬਹੁਤ ਗਲਤ ਹੁੰਦੀਆਂ ਵਾ। ਮਤਲਬ ਤੁਸੀਂ ਆਪਦੇ ਕਰਨਾ ਵਾ, ਤੁਸੀਂ ਨਿੱਜੀ ਤੌਰ ਤੇ ਆਪਦੇ ਘਰੇ ਕਰੀ ਚੱਲੋ ਜਿਹੜਾ ਕੁਛ ਕਰਨਾ, ਆਪਦੀ ਜਿਹੜੀ ਤੁਹਾਡੀ ਆਪਦੀ ਪ੍ਰਾਈਵੇਟ ਜਗ੍ਹਾ, ਉੱਥੇ ਕਰ ਲਓ ਜਿਹੜਾ ਕੁਛ ਕਰੀ ਜਾਣਾ। ਚਲੋ ਦੂਜੀ ਗੱਲ, ਜੇ ਇੱਥੇ ਕਰ ਹੀ ਲਿਆ ਤੁਸੀਂ ਯਾਰ, ਇਹਨੂੰ ਚੱਕ ਕੇ ਇੱਥੋਂ ਤਾਂ ਸਿੱਟ ਦਿਓ। ਇੱਥੇ ਆਥਣ ਸਵੇਰ ਮੁੰਡੇ ਆਉਂਦੇ ਆ, ਕੋਈ ਨਵੇਂ ਵੀ ਆਉਂਦੇ, ਕੋਈ 15, 18, 20 ਸਾਲਾਂ ਦੇ, ਕੋਈ ਉਦੋਂ ਵੀ ਛੋਟੇ ਹੁੰਦੇ, ਕੋਈ ਉਦੋਂ ਵੱਡੇ ਵੀ ਆਉਂਦੇ। ਯਾਰ ਕੀ ਤੁਸੀਂ ਆਹ ਸਿੱਖਿਆ ਦੇਣੀ ਚਾਹੁੰਦੇ ਆ? ਆਪਾਂ ਜੇ ਕਹਿ ਦਿੰਦੇ ਆ ਵੀ ਇਹ ਸਮਾਜ, ਇੱਥੇ ਗਲਤ ਲੋਕ ਰਹਿੰਦੇ ਆ, ਇੱਥੇ ਆਈਂ, ਇੱਥੇ ਆਈਂ, ਤੇ ਸਾਡੇ ਵਿੱਚ ਹੀ ਗਲਤ ਆ, ਸਾਡੇ ਵਿੱਚ ਹੀ ਚੰਗੇ ਆ, ਹਨਾ। ਇਹ ਬਹੁਤ ਗਲਤ ਗੱਲਾਂ ਯਾਰ, ਇੱਦਾਂ ਦੀਆਂ ਗੱਲਾਂ ਤੋਂ ਭਰਾ ਬਣ ਕੇ ਬਾਜ਼ ਆਓ। ਇੱਥੇ ਆਉਂਦੇ ਆ, ਰਾਤ ਨੂੰ ਆਉਂਦੇ ਆ 8, 9 ਵਜੇ, 10 ਵਜੇ। ਹੁਣ ਰਾਤ ਨੂੰ ਕੀ ਪਤਾ ਕਿਹੜਾ ਤੁਰਿਆ ਫਿਰਦਾ, ਚੱਲ ਦਿਨੇ ਤਾਂ ਬੰਦਾ ਸ਼ਰਮ ਦਾ ਮਾਰਾ ਆਪ ਹੀ ਨਹੀਂ ਆਉਂਦਾ। ਪਰ ਇਹ ਵੀਡੀਓ ਨੂੰ ਨਾ ਤੁਸੀਂ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਜਦੋਂ ਇਹ ਵੀਡੀਓ ਪੈ ਗਈ। ਹੈਗੇ ਤਾਂ ਆਪਣੇ ਪਿੰਡ ਦੇ ਹੀ ਆ, ਕਿਤੋਂ ਬਾਹਰ ਦੇ ਨਹੀਂ, ਪਰ ਪਤਾ ਨਹੀਂ ਕੌਣ ਆ। ਇੱਥੇ ਆ ਕੇ ਇਹ ਚੀਜ਼ਾਂ ਨਾ ਕਰਿਆ ਕਰੋ ਯਾਰ। ਇੱਥੇ ਆ ਕੇ ਇਹ ਚੀਜ਼ਾਂ ਸਗੋਂ ਦੀ ਤੁਸੀਂ ਸਿੱਟੋ, ਗੇੜੇ ਲਾਓ ਗਰਾਊਂਡ ਦੇ। ਇਹਨਾਂ ਨੂੰ ਨਾ ਭਰਾ ਬਣ ਕੇ ਇੱਥੇ ਐਂ ਖਿਲਾਰਿਆ ਕਰੋ। ਜੇ ਤੁਸੀਂ ਚਲੋ ਕਰਦੇ ਆ, ਤੁਸੀਂ ਆਦੀ ਆ, ਤੇ ਇਹ ਆਪਦੇ ਘਰੇ ਬਹਿ ਕੇ ਕਰਿਆ ਕਰੋ। ਇਹ ਪਬਲਿਕ ਚੀਜ਼ਾਂ ਤੇ, ਪਬਲਿਕ ਪਲੇਸ ਤੇ, ਕਿਤੇ ਵੀ ਗਰਾਊਂਡ, ਸਾਂਝੀ ਥਾਂ ਤੇ, ਧਰਮਸ਼ਾਲਾ, ਕੋਈ ਹੋਰ ਅੱਡੇ ਆ, ਉੱਥੇ ਬਹਿ ਕੇ ਚੀਜ਼ਾਂ ਨਹੀਂ ਕਰਨ ਵਾਲੀਆਂ ਹੁੰਦੀਆਂ ਗੀਆਂ। ਇਹ ਤੁਸੀਂ ਆਪਦਾ ਕਿਤੇ ਵੀ ਆਪਦੀ ਜਗ੍ਹਾ ਤੇ ਬਹਿ ਕੇ ਕਰ ਲਿਆ ਕਰੋ। ਇਹ ਤੁਹਾਡੇ ਮੂਹਰੇ ਰਿਕੁਐਸਟ ਆ। ਇੱਥੇ ਨਾ ਸਮਾਨ ਖਿਲਾਰ ਕੇ ਜਾਇਆ ਕਰੋ। ਜੇ ਖਿਲਾਰਨਾ ਹੁੰਦਾ ਨਾ ਤੇ ਚੱਕ ਕੇ ਲੈ ਜਾਇਆ ਕਰੋ, ਜੇ ਇੱਥੇ ਕਰਨਾ ਹੀ ਹੁੰਦਾ। ਪਹਿਲੀ ਗੱਲ ਕਰੋ ਹੀ ਨਾ ਯਾਰ। ਇਹ ਇੱਥੇ ਕਿੱਡਾ ਸੋਹਣਾ ਗਰਾਊਂਡ ਬਣਾਇਆ ਆਪਾਂ ਨੂੰ, ਹਨਾ, ਭੱਜਣ ਨੂੰ ਟਰੈਕ ਬਣਿਆ, ਆਪਣੇ ਜਿੰਮ ਬਣ ਗਈ ਆ, ਕਿੱਡੀ ਵਧੀਆ ਗੱਲ ਆ। ਤੇ ਇੱਥੇ ਆਪਾਂ ਇੱਥੋਂ ਆ ਬਾਥਰੂਮ ਜੇ ਕੋਲੋਂ ਹਟਾਏ, ਲੋਕ ਲੂਕ ਲਾ ਕੇ, ਤੇ ਹੁਣ ਇੱਥੇ ਆ ਗਏ। ਪਤਾ ਨਹੀਂ ਕਿਉਂ ਯਾਰ ਇਹ ਬੰਦੇ ਸਮਝਦੇ ਕਾਹਤੋਂ ਨਹੀਂ ਗੇ ਵੀ ਜੇ ਅਸੀਂ ਇੱਕ ਗਲਤ ਕੰਮ ਕਰ ਰਹੇ ਹਾਂ ਤੇ ਉਹ ਵੀ ਕਰ ਰਹੇ ਹਾਂ ਲੋਕਾਂ ਦੇ ਸਾਹਮਣੇ ਆ ਕੇ। ਤੁਸੀਂ ਆਪਦਾ ਕਿਸੇ ਯਾਰ ਕਮਰੇ 'ਚ ਵੜ ਕੇ ਕੰਮ ਗਲਤ ਕਰੀ ਚੱਲੋ, ਸਾਨੂੰ ਕੀ ਪ੍ਰੋਬਲਮ ਆ, ਹਨਾ। ਤੇ ਭਰਾ ਬਣ ਕੇ ਐਂ ਨਾ ਕਰੋ। ਜਿਨ੍ਹਾਂ ਨੇ ਵੀ ਇਹ ਕੀਤਾ ਵਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਵੀ ਅਸੀਂ ਗਾਂਹ ਤੋਂ ਨਹੀਂ ਕਰਨਾ ਇਹ ਕੰਮ।
ਸਿਗਰਟਾਂ ਸੁਗਰਟਾਂ ਦੀਆਂ ਡੱਬੀਆਂ ਜਿਹੀਆਂ ਪਈਆਂ ਇੱਥੇ, ਬਹੁਤ ਗਲਤ ਗੱਲ ਆ। ਤੇ ਐਂ ਨਾ ਕਰਿਆ ਕਰੋ ਯਾਰ, ਰਾਤ ਨੂੰ ਤੁਸੀਂ ਆ ਕੇ ਇੱਥੇ ਗੰਦ ਹੀ ਪਾਉਂਦੇ ਆ, ਇੱਕ ਹਿਸਾਬ ਦਾ ਗੰਦ ਹੀ ਆ, ਕੋਈ ਚੰਗਾ ਕੰਮ ਤਾਂ ਹੈ ਨਹੀਂ ਵੀ ਇਹ ਬਹੁਤ ਚੰਗਾ ਸ਼ਲਾਘਾਯੋਗ ਆ ਵੀ ਆਪਾਂ ਸ਼ਲਾਘਾ ਕਰੀਏ ਤੁਹਾਡੀ। ਇਹ ਸਾਂਝੀ ਥਾਂ ਯਾਰ, ਗਰਾਊਂਡ ਆ, ਸਕੂਲ ਆ ਨਾਲ, ਸਕੂਲ 'ਚ ਤੁਸੀਂ ਵੀ ਕੋਈ 10 ਜਮਾਤਾਂ ਦੇ ਇੱਥੇ ਪੜ੍ਹੇ ਹੀ ਹੋਵੋਗੇ ਤੇ ਅਸੀਂ ਉੱਥੇ ਆ ਕੇ ਆਹ ਕੰਮਾਂ ਕਰਦੇ ਹਾਂ ਤੇ ਅਸੀਂ ਕਿੱਡੇ ਕੁ ਚੰਗੇ ਇਨਸਾਨ ਆ। ਇੱਦਾਂ ਦੀਆਂ ਚੀਜ਼ਾਂ ਤੋਂ ਭਰਾ ਬਣ ਕੇ ਬਾਜ਼ ਆਓ ਤੇ ਨਾ ਕਰੋ ਇਹੋ ਜਿਹਾ ਕੰਮ। ਆਹ ਵੇਖੋ ਲੈ, ਸੋਹਣਾ ਹੀ ਨਹੀਂ ਲੱਗਦਾ ਯਾਰ, ਇਹ ਚੀਜ਼ਾਂ ਸੋਹਣੀਆਂ ਥੋੜ੍ਹੀ ਲੱਗਦੀਆਂ ਗਰਾਊਂਡ 'ਚ ਤੁਸੀਂ ਕਰਦੇ ਆ। ਮੈਂ ਨਹੀਂ ਤੁਹਾਨੂੰ ਕਹਿੰਦਾ ਤੁਸੀਂ ਮਾੜੇ ਹੋ ਗਏ, ਪਰ ਇੱਥੇ ਆ ਕੇ ਤਾਂ ਨਾ ਕਰੋ, ਆਪਦੇ ਕਮਰੇ 'ਚ ਬਹਿ ਕੇ ਕਰ ਲਓ, ਆਪਦੇ ਮਾਪਿਆਂ ਦੇ ਸਾਹਮਣੇ ਬਹਿ ਕੇ ਕਰੀ ਜਾਓ, ਇਹ ਕੁਛ ਕਰਨਾ ਹੈ ਨਾ, ਚੰਗੀ ਚੀਜ਼ ਆ ਇਹ, ਜਾਂ ਆਪਦੇ ਘਰਦਿਆਂ ਦੇ ਸਾਹਮਣੇ ਕਰੋ, ਫਿਰ ਆਪਾਂ ਲੁੱਕ ਕੇ ਨਾ ਨਾ ਕਰੀਏ। ਇੱਦਾਂ ਦੇ ਕੰਮ ਨਾ ਕਰੋ ਭਰਾਵੋ ਯਾਰ, ਸਾਂਝੀਆਂ ਜਗ੍ਹਾ 'ਤੇ ਆ ਕੇ। ਇਹ ਤਾਂ ਗਰਾਊਂਡ ਆ, ਗਰਾਊਂਡ 'ਚ ਹੀ ਅਸੀਂ ਆਹ ਚੀਜ਼ਾਂ ਕਰੀ ਜਾਂਦੇ ਹਾਂ ਆ ਕੇ, ਤੇ ਫਿਰ ਅਸੀਂ ਕਿੱਡੇ ਕੁ ਚੰਗੇ ਆ। ਨਾ ਕਰਿਓ ਇਹ, ਜਿਹੜੇ ਕਰਦੇ ਆ ਉਹ ਭਰਾ ਨਾ ਆਉਣ ਇੱਥੇ, ਨਾ ਇਹ ਕੰਮ ਕਰਨ। ਧੰਨਵਾਦ ਤੁਹਾਡਾ।